ਮੌਲੀ ਚੀਮਾ।
ਬੇਟਾ, ਇਹ ਕਿੰਨਵੀਂ ਚ ਪੜ੍ਹਦੇ ਹੋ?
Fourth class.
ਕਿਹੜਾ ਇਨਾਮ ਲੈ ਕੇ ਆਏ ਤੁਸੀਂ?
ਮਾਡਲਿੰਗ।
ਕਿੱਥੋਂ ਲਿਆਏ?
ਦੇਹਰਾਦੂਨ।
ਕਿਹਨੇ ਇਨਾਮ ਦਿੱਤਾ?
ਈਸ਼ਾ ਦਿਓਲ ਮੈਮ ਨੇ।
ਬੇਟਾ, ਘਰ 'ਚ ਕੌਣ ਕੌਣ ਸਪੋਰਟ ਕਰਦਾ ਤੁਹਾਡੀ ਮਾਡਲਿੰਗ ਦੇ ਵਿੱਚ?
ਮੰਮਾ,
ਠੀਕ ਹੈ।
ਪਾਪਾ, ਬੂਆ, ਭਰਾ, ਸਾਰੇ।
ਪੜ੍ਹਾਈ ਦੇ ਨਾਲ ਨਾਲ ਫਿਰ ਮਾਡਲਿੰਗ ਦਾ ਟਾਈਮ ਕਿਸ ਤਰ੍ਹਾਂ ਕੱਢਦੇ ਹੋ?
ਅਹ, ਪੜ੍ਹਾਈ ਟਿਊਸ਼ਨ ਜਾ ਕੇ ਕਰਨੀ, ਥੋੜ੍ਹਾ ਜਿਹਾ ਘਰ ਪੜ੍ਹ ਕੇ ਉਸ ਤੋਂ ਬਾਅਦ ਮਾਰਨਿੰਗ ਦੀ ਪ੍ਰੈਕਟਿਸ।
ਬੇਟਾ, ਕਿੰਨੇ ਕੁ ਅਵਾਰਡ ਜਿੱਤੇ ਤੁਸੀਂ?
ਪੈਂਤੀ ਪਲੱਸ।
ਕਿੰਨੀ ਉਮਰ ਹੈ?
ਦਸ ਦਸ।
ਦਸ ਸਾਲ ਦੇ ਵਿੱਚ ਪੈਂਤੀ ਅਵਾਰਡ, ਬੜੀ ਵੱਡੀ ਗੱਲ ਹੈ। ਬੇਟਾ, ਬਣਨਾ ਕੀ ਅੱਗੇ ਤੁਸੀਂ?
ਡਾਕਟਰ।
ਫਿਰ ਮਾਡਲਿੰਗ ਲੈ ਕੇ ਕਿਉਂ?
ਮਾਡਲਿੰਗ ਮੇਰੀ ਮੰਮਾ ਦਾ ਸੁਪਨਾ, ਡਾਕਟਰ ਮੇਰੇ ਪਾਪਾ ਦਾ ਸੁਪਨਾ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰੇਖਾ ਚੀਮਾ।
ਕੀ ਲੱਗਦੀ ਬੇਟੀ ਤੁਹਾਡੀ?
ਬੇਟੀ ਮੇਰੀ ਬੇਟੀ ਜੇ, ਮੈਂ ਇਹਦੀ ਮੰਮਾ, ਵੱਡੀ ਮੰਮਾ।
ਕਿੱਥੋਂ ਅਵਾਰਡ ਜਿੱਤਿਆ, ਕਿੰਨੇ ਦਿੱਤਾ ਤੇ ਕਿੰਨੀ?
ਇਹਨਾਂ ਨੇ ਦੇਹਰਾਦੂਨ ਤੋਂ, ਮੈਂ ਈਸ਼ਾ ਦਿਓਲ,
ਅੱਛਾ ਜੀ।
ਬਾਲੀਵੁੱਡ ਸਟਾਰ, ਉਹ ਸਾਰਿਆਂ ਨੂੰ ਪਤਾ ਜੇ।
ਜਦੋਂ ਦੇਖਿਆ ਈਸ਼ਾ ਦਿਓਲ ਨੂੰ ਪਰਿਵਾਰ ਦੇ ਵਿੱਚ, ਜਦੋਂ ਕਿੱਦਾਂ ਦਾ
ਮੈਂ ਦੇਖ ਕੇ ਤੇ ਮੈਨੂੰ ਵਿਸ਼ਵਾਸ ਹੀ ਨਹੀਂ ਲੱਗਾ। ਮੈਂ ਬਸ ਇਸ ਤਰ੍ਹਾਂ ਸੋਚਿਆ ਕਿ ਮੈਨੂੰ ਸੁਪਨਾ ਦੇਖਣ ਡਈ ਹਾਂ। ਜਦੋਂ ਮੌਲੀ ਨੇ ਜਾ ਕੇ, ਉਹ ਮਤਲਬ ਕਾਫੀ ਸੀ ਜਿਨ੍ਹਾਂ ਦੇ ਵਿੱਚ ਬੱਚਾ ਇਹੀ ਸੀ ਇਕੱਲਾ, ਜਿਹਦੇ ਨੇ ਮੈਮ ਨੂੰ ਗਿਫਟ ਦਿੱਤਾ। ਮੈਮ ਨੇ ਦੋ ਮਿੰਟ ਵਾਸਤੇ ਕੈਮਰੇ ਆਫ ਕਰਾਤੇ ਕਿ ਮੈਂ ਬੇਟੀ ਨਾਲ ਕੋਈ ਗੱਲ ਕਰਨੀ। ਮੈਨੂੰ ਨਹੀਂ ਪਤਾ ਕੀ ਗੱਲ ਕਰਦੀ ਪਈ ਸੀ ਤੇ ਬਾਅਦ ਚ ਇਹਨਾਂ ਨੇ ਜੋ ਗੱਲ ਕੀਤੀ, ਉਹ ਦੇ ਉਹ ਲਮਹਾ ਇੰਨਾ ਵਧੀਆ ਲੱਗਾ ਕਿ ਹੱਦ ਨਾਲ ਵੱਧ ਕੇ ਮੈਨੂੰ ਵੀਡੀਓ ਨਹੀਂ ਬਣਾਉਣ ਦਾ ਮੌਕਾ ਮਿਲਿਆ, ਫੋਟੋ ਨਹੀਂ ਖਿੱਚਣ ਦਾ ਮੌਕਾ। ਮੈਂ ਦੇਖਦੀ ਰਹੀ ਉਹਨਾਂ ਨਾਲ ਕਿ ਸਹੀ ਰੀਅਲ 'ਚ ਸਾਡਾ ਬੱਚਾ ਇੱਥੋਂ ਤੱਕ ਪਹੁੰਚ ਗਿਆ।
ਲੱਗਦਾ ਨੀ ਛੋਟੀ ਜਿਹੀ ਬੇਟੀ ਨੇ ਤੁਹਾਡਾ ਸੁਪਨਾ ਪੂਰਾ ਕਰਤਾ ਹੋਵੇ?
ਸੁਪਨਾ ਜਿਹੜਾ ਉਹ ਸਾਕਾਰ ਤਾਂ ਹੁੰਦਾ ਵਾ, ਪਰ ਮੈਨੂੰ ਹਜੇ ਵੀ ਸੁਪਨਾ ਹੀ ਲੱਗਣ ਡਿਆ ਵਾ।
ਕਿੰਨੇ ਕੁ ਅਵਾਰਡ ਜਿੱਤ ਗਏ ਤੁਸੀਂ?
ਇਹ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਕੋਈ ਪੁੱਛਦਾ ਸੀ, ਮੈਂ ਉਹਨਾਂ ਨੂੰ ਕਹਿੰਦੀ ਪੰਦਰਾਂ ਵੀਹ ਤੱਕ ਚੱਲ ਗਏ, ਪਰ ਜਿੱਥੋਂ ਅਸੀਂ ਸ਼ੋਅ ਗਏ ਸੀ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਪੈਂਤੀ ਪਲੱਸ ਹੋ ਗਏ, ਤੁਹਾਨੂੰ ਨਹੀਂ ਪਤਾ ਹੈਗਾ। ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਇੱਕ ਫਾਈਲ ਪਈ ਆ, ਇੱਧਰ ਵੀ ਅਵਾਰਡ ਆ, ਇੱਧਰ। ਜਦੋਂ ਅਸੀਂ ਆ ਕੇ ਕਾਊਂਟਿੰਗ ਕੀਤੀ ਘਰ, ਉਹ ਪੈਂਤੀ ਤੋਂ ਪਲੱਸ ਸੀਗੇ।
ਕਿੱਥੇ ਕਿੱਥੇ ਕੰਪੀਟੀਸ਼ਨ 'ਚ ਖੜਿਆ ਸੀ?
ਕੰਪੀਟੀਸ਼ਨ ਮਤਲਬ ਬਠਿੰਡਾ, ਚੰਡੀਗੜ੍ਹ, ਮੁੰਬਈ, ਦਿੱਲੀ, ਹਰਿਆਣਾ, ਯਾਨੀ ਕਿ ਜਿੱਥੇ ਵੀ ਹੁੰਦਾ ਸੀ ਨਾ ਉੱਥੇ। ਮੈਨੂੰ ਖੁਦ ਹੀ ਮੈਂ ਭੁੱਲ ਗਈ ਕਿ ਮੈਂ ਕਿੱਥੇ ਕਿੱਥੇ ਗਈ ਸੀ। ਉਹ ਜਦੋਂ ਅਵਾਰਡ ਵੇਖੀਦਾ ਫਿਰ ਉੱਥੇ ਨਾਮ ਆਉਂਦਾ, ਫਿਰ ਸਾਨੂੰ ਪਤਾ ਲੱਗਦਾ ਹੈ।
ਮੈਡਮ, ਜਿਹੜੀ ਉੱਥੇ ਤੋਂ ਅਵਾਰਡ
ਤੇ ਸਿਰਫ ਇੱਕ ਹੀ ਇਹੀ ਬੱਚਾ ਸੀਗਾ ਪੰਜਾਬ ਤੋਂ ਤੇ ਇੱਕ ਮਤਲਬ ਹੁਸ਼ਿਆਰਪੁਰ ਤੋਂ ਲੇਡੀ ਸੀਗੇ। ਅਵਾਰਡ ਤਾਂ ਤੁਹਾਨੂੰ ਪਤਾ ਕਿਸੇ ਦਾ ਮਤਲਬ ਨਾਮ ਹੋਏ ਜਾਂ ਕਿਸੇ ਕੰਮ ਮੁਕਾਮ 'ਤੇ ਪਹੁੰਚੇ ਉਹਨੂੰ ਮਿਲਦਾ ਏ।
ਤੇ ਰੈਂਕ ਮਿਲਿਆ ਨਾਲ ਕੀ ਮਿਲਿਆ?
ਹਾਂਜੀ।
ਬੇਟੀ ਕਹਿੰਦੀ ਹੈ ਪਾਪਾ ਦਾ ਸੁਪਨਾ ਡਾਕਟਰ ਬਣਨਾ, ਪਰ ਮੰਮਾ ਦਾ ਸੁਪਨਾ ਮਾਡਲ ਬਣਨਾ, ਫਿਰ ਇਹ ਕਿਹੜੇ ਸੁਪਨੇ ਪੂਰੇ ਕਰਦੇ?
ਹਾਂਜੀ।
ਪਤਾ ਨਹੀਂ, ਮੈਨੂੰ ਤਾਂ ਲੱਗਦਾ ਕਿ ਮੇਰਾ ਸੁਪਨਾ ਪਹਿਲਾਂ ਪੂਰਾ ਹੁੰਦਾ ਪਿਆ, ਕਿਉਂਕਿ ਛੋਟੀ ਉਮਰ 'ਚ ਜਿਹੜੇ ਜਿਸ ਲਾਈਨ 'ਚ ਜਾਏ, ਇਹਦੇ 'ਚ ਆਪਣੇ ਆਪ ਹੀ ਹੁਨਰ ਵਾ, ਆਪਣੇ ਆਪ ਐਕਟਿੰਗ। ਹੁਣ ਤੁਹਾਨੂੰ ਲੱਗੇਗਾ ਕਿ ਬੱਚਾ ਨੋਰਮਲ ਨਹੀਂ। ਪਹਿਲੇ ਪਹਿਲੇ ਜਾਂਦੀ ਹੁੰਦੀ ਸਟੇਜ ਦੇ ਉੱਤੇ ਜਾ ਕੇ ਰੋਣਾ, ਕਈ ਕਈ ਤਾਂ ਇੱਦਾਂ ਦੇ ਵੀ ਇਹਦੇ ਸ਼ੋਅ ਹੋਇਆ ਕਿ ਸਟੇਜ 'ਤੇ ਜਾ ਕੇ ਸੋ ਜਾਣਾ, ਕਦੀ ਰੋਣਾ ਇਹਨੇ ਤੇ ਵਾਪਸ ਆ ਜਾਣਾ, ਇੱਦਾਂ ਦਾ ਹੋਇਆ। ਪਰ ਹੁਣ ਆ ਕਿ ਮੈਨੂੰ ਲੱਗਦਾ ਵਾ ਕਿ ਸਟੇਜ ਸ਼ਾਇਦ ਜਦੋਂ ਬੋਲਦੀ ਆ ਕਿ ਸਟੇਜ ਸ਼ਾਇਦ ਡਰਦੀ ਆ ਜਾਂ ਕਿਸ ਤਰ੍ਹਾਂ। ਇਹਨੂੰ ਬੋਲਣ ਲੱਗੇ ਨੇ ਕੰਟੀਨਿਊ ਹਰ ਇੱਕ ਕੰਮ ਨੂੰ ਆਪਣੇ ਸਪੋਰਟ ਕਰ ਲੈਂਦੀ, ਕਵਰ ਕਰ ਲੈਂਦੀ ਆ, ਹਾਜ਼ਰ ਜਵਾਬ ਆ, ਬਸ ਵਧੀਆ ਵਾ।
ਮੈਡਮ, ਟ੍ਰੇਨ ਕੌਣ ਕਰਦਾ ਇਹਦਾ?
ਹਾਂਜੀ, ਟ੍ਰੇਨਡ ਕੋਈ ਨਹੀਂ, ਪਹਿਲਾਂ ਇਹਦੇ ਟੀਚਰ ਸੀਗੇ ਡਾਂਸ 'ਚ, ਪਰ ਉਸ ਤੋਂ ਬਾਅਦ ਇਹਨੇ ਕੋਈ ਨਹੀਂ।
ਟ੍ਰੇਨ ਕੌਣ ਕਰਦਾ?
YouTube 'ਤੇ ਜਿਹੜਾ ਇੰਸਟਾਗ੍ਰਾਮ ਆ, ਇਹ ਬਹੁਤ ਵਧੀਆ ਵਾ ਜੇ ਕੋਈ ਸਹੀ ਢੰਗ ਨਾਲ ਵਰਤੇ ਤਾਂ। ਅਤੇ ਇਹਦਾ ਟੀਚਰ ਵੀ ਉਹੀ ਆ ਅਤੇ ਇਹਦਾ ਆਪਣਾ ਸੁਪਨਾ ਵੀ ਬਸ ਉਹੀ ਸਾਕਾਰ ਕਰਦੇ ਪਏ ਇੰਸਟਾਗ੍ਰਾਮ 'ਤੇ ਬਸ।
ਦਸ ਸਾਲ ਦੇ ਬੱਚੇ ਨੂੰ ਪੈਂਤੀ ਅਵਾਰਡ ਮਿਲਣੇ ਬੜੀ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਪਰਿਵਾਰ ਵਾਸਤੇ ਕਿੰਨੀ ਕੁ ਖੁਸ਼ੀ ਸੀ ਜਦੋਂ ਅਵਾਰਡ ਮਿਲਿਆ?
ਮੈਂ ਖੁਸ਼ੀ ਤਾਂ ਮੈਨੂੰ ਹਰ ਵਾਰੀ ਮਿਲਦੀ, ਪਰ ਐਤਕੀ ਤਾਂ ਕੁਛ ਜ਼ਿਆਦਾ ਹੈ ਕਿ ਤੇ ਮੈਨੂੰ ਸੁਪਨਾ ਲੱਗਣ ਨਹੀਂ ਪਿਆ ਹਜੇ ਤੱਕ ਵੀ। ਅਵਾਰਡ ਵੀ ਸਾਡੇ ਘਰ ਆ ਗਿਆ, ਉਹਨਾਂ ਨੂੰ ਮਿਲ ਵੀ ਲਿੱਤਾ ਵਾ, ਹਜੇ ਤੱਕ ਵੀ ਲੱਗਦਾ ਕਿ ਸੁਪਨਾ ਵਾ। ਬਾਕੀ ਇਹ ਵਾ ਕਿ ਈਸ਼ਾ ਮੈਮ ਨੇ ਇਹਨੂੰ ਇੱਕ ਉਹ ਦੇਣਾ ਵਾ ਆਪਣਾ ਸਰਪ੍ਰਾਈਜ਼ ਮੈਸੇਜ, ਕਹਿੰਦੇ ਸੀ ਤੇਰੇ ਵਾਸਤੇ ਆਏਗਾ ਹਫ਼ਤੇ ਬਾਅਦ ਤੇ ਤੈਨੂੰ ਕੋਈ ਸਰਪ੍ਰਾਈਜ਼ ਦੇਵਾਂਗੇ। ਉਹ ਪਤਾ ਨਹੀਂ ਕੀ ਸਰਪ੍ਰਾਈਜ਼ ਆ, ਕਿ ਮਹਾਮਾਈ ਕਰੇ, ਦਾਤੀ ਕਰੇ, ਕੁਛ ਚੰਗਾ ਹੀ ਹੋਵੇ।
ਬੇਟੀ ਜਿਹੜੀ ਆ ਕਹਿੰਦੀ ਇਹਦੇ ਮਾਪਿਆਂ ਦਾ ਨਾਮ ਰੋਸ਼ਨ ਕਰਦੀ ਹੈ, ਪਰ ਆਹ ਬੇਟੀ ਕੁਝ ਜ਼ਿਆਦਾ ਹੀ ਕਰਦੀ ਕੰਮ।
ਹਾਂਜੀ,
ਕੀ ਕਹਿਣਾ ਚਾਹੁੰਦੇ ਜਿਹੜੇ ਧੀਆਂ ਨੂੰ ਨਹੀਂ ਦੇਖਣ ਦਾ?
ਧੀਆਂ ਨੂੰ ਜਿਹੜਾ ਚੰਗਾ ਨਹੀਂ ਸਮਝਦੇ, ਹੁਣ ਮੰਨ ਲਓ ਤੁਸੀਂ ਵੀਡੀਓ ਚਲਾਓਗੇ ਪ੍ਰੈਸ ਵਾਲੇ ਭਰਾ ਦਾ, ਤਾਂ ਇਹੀ ਪ੍ਰੈਸ ਵਾਲਿਆਂ ਦਾ thank you ਆ, ਮਿਹਰਬਾਨੀ ਉਹਨਾਂ ਦੀ ਕਿ ਅਸੀਂ ਘਰ ਅਵਾਰਡ ਲੈ ਕੇ ਬਹਿ ਜਾਂਦੇ ਤੇ ਕਿਸੇ ਨੂੰ ਇਹਨੂੰ ਪਹਿਚਾਣ ਹੋਣੀ ਸੀ। ਇੱਕ ਪ੍ਰੈਸ ਵਾਲੇ ਭਰਾ ਹੀ ਆ ਜਿਹੜੇ ਅੱਗੇ ਮੈਸੇਜ ਕਰਦੇ, ਉਹ ਬੱਚਿਆਂ ਨੂੰ ਗਾਂਹ ਤੋਰਦੇ ਆ। ਸਹੀ ਮਾਇਨੇ 'ਚ ਪੁੱਛੋ ਤੇ ਉਹਨਾਂ ਦਾ ਹੱਕ ਹੁੰਦਾ ਵਾ, ਉਹਨਾਂ ਦਾ ਹੱਥ ਵੀ ਆ ਇਹਨਾਂ ਨੂੰ ਅੱਗੇ ਲਿਜਾਣ 'ਚ। ਅਵਾਰਡ ਘਰ ਆਇਆ, ਕਿਸੇ ਨੂੰ ਨਹੀਂ ਪਤਾ। ਤੁਸੀਂ ਵੀਡੀਓ ਚਲਾਓਗੇ, ਹਰ ਘਰ 'ਚ ਜਾਏਗਾ, ਹਰ ਘਰ ਦਾ ਸੁਪਨਾ ਬਣੇਗੀ ਇਹ ਕਿ ਯਾਰ ਸਾਡੀ ਵੀ ਕੁੜੀ ਇੱਦਾਂ ਦੀ ਹੋਵੇ ਕਿ ਜਿਹੜਾ ਸਾਡੇ ਬੱਚਾ ਗਾਂਹ ਅੱਗੇ ਨਾਮ ਰੋਸ਼ਨ ਕਰੇ। ਬਸ ਇਹ ਮੈਸੇਜ ਤੁਸੀਂ ਭਰਾ ਪਹੁੰਚਾ ਸਕਦੇ ਹੋ ਤੇ ਤੁਹਾਡਾ ਹੀ ਮਤਲਬ ਧੰਨਵਾਦ ਵਾ। ਬਾਕੀ ਬੇਟੀਆਂ ਵਾ, ਬੇਟੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ ਨੇ, ਹਾਂ ਕਰ ਦਿੱਤਾ ਵਾ ਆਪਣਾ ਪ੍ਰੂਫ, ਕਿਉਂਕਿ ਤਿੰਨ ਸਾਲ ਦੇ ਵਿੱਚ ਇਹਨੂੰ ਆਪਣੇ ਆਪ ਸ਼ੌਂਕ ਪਿਆ ਸੀ, ਸਾਡਾ ਨਹੀਂ ਸੀ ਹੈ ਕਿ ਅਸੀਂ ਛੋਟੇ ਬੱਚੇ ਨੂੰ ਲੈ ਕੇ ਜਾਈਏ। ਹਰ ਕੋਈ ਮਾਂ ਪਿਓ ਚਾਹੁੰਦਾ। ਇੱਕ ਕੇ ਐਚ ਡੀ ਟੀ ਵੀ 'ਤੇ ਇੱਕ ਚੈਨਲ ਚੱਲਦਾ ਸੀਗਾ ਬੱਚਿਆਂ ਦਾ ਸ਼ੋਅ, ਉਹ ਸਿਰਫ ਇਹਨੇ ਇੱਕ ਦੋ ਵਾਰੀ ਵੇਖਿਆ ਤੇ ਕਹਿੰਦੀ ਮੈਂ ਉੱਥੇ ਜਾਣਾ। ਇਹ ਬੱਚੇ ਨੂੰ ਉਸ ਲਾਈਨ 'ਚ ਪਾਓ ਜਿਸ ਲਾਈਨ 'ਚ ਉਹਦਾ ਰੁਝਾਅ ਹੋਵੇ, ਜਿਸ ਲਾਈਨ 'ਚ ਉਹ ਜਾ ਸਕੇ।